ਮੁੱਖ ਮੰਤਰੀ Bhagwant Mann ਦਾ ਇੱਕ ਹੋਰ ਵੱਡਾ ਬਿਆਨ ਆ ਗਿਆ। ਮੁੱਖ ਮੰਤਰੀ Bhagwant Mann ਨੇ ਹੜਤਾਲੀ ਅਫਸਰਾਂ ਨੂੰ, ਸਮੂਹਿਕ ਛੁੱਟੀ ਤੇ ਜਾਣ ਵਾਲਿਆਂ ਨੂੰ ਆਪਣੇ ਲਹਿਜੇ 'ਚ ਵਧਾਈ ਦੇ ਦਿੱਤੀ ਹੈ ਤੇ ਨਾਲ ਹੀ ਇੱਕ ਸਖਤ ਚੇਤਾਵਨੀ ਦਿੱਤੀ। ਉਹਨਾਂ ਨੇ ਇਹ ਵੀ ਆਖ ਦਿੱਤਾ ਇੱਥੋਂ ਤੱਕ ਕਿ ਜਿਹੜੇ ਛੁੱਟੀ ਤੇ ਨੇ ਉਹ ਫਿਰ ਛੁੱਟੀ ਤੇ ਹੀ ਰਹਿਣ, ਇਹਨਾਂ ਨੂੰ ਦੁਬਾਰਾ ਜੁਆਇਨ ਕਦੋਂ ਤੇ ਕਿਵੇਂ ਕਰਾਉਣਾ ਹੈ ਇਹ ਪੰਜਾਬ ਦੇ ਲੋਕ ਤੈਅ ਕਰਨਗੇ, ਲੋਕ ਫੈਸਲਾ ਲੈਣਗੇ। ਮੁੱਖ ਮੰਤਰੀ Bhagwant Mann ਦਾ ਇਹ ਲਹਿਜਾ ਗੁੱਸੇ ਦੇ ਵਿੱਚ ਆਉਣ ਦਾ ਕਾਰਨ ਕੀ ਹੈ? ਦਰਅਸਲ ਮੁੱਖ ਮੰਤਰੀ Bhagwant Mann ਨੇ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਆਪਣੇ ਉੱਚ ਅਧਿਕਾਰੀਆਂ ਦੇ ਤਰਫੋਂ ਇੱਕ ਨੋਟਿਸ ਜਿਹੜਾ ਕਿ ਆਰਡਰ ਕੱਢ ਦਿੱਤਾ, ਹੁਕਮ ਦੇ ਦਿੱਤਾ ਹੈ ਕਿ ਜਿਹੜਾ ਸਬ ਰਜਿਸਟਰਾਰ ਦਾ ਰਜਿਸਟਰੀਆਂ ਦਾ ਕੰਮ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹ ਕੰਮ ਕਾਨੂੰਗੋ ਜਾਂ ਹੋਰ ਪੀਸੀਐਸ ਅਫਸਰਾਂ ਨੂੰ ਦੇ ਦਿੱਤਾ ਜਾਵੇ। ਇਹ ਜ਼ਿੰਮੇਵਾਰੀਆਂ ਦੇਣ ਦੇ ਲਈ ਬਕਾਇਦਾ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਨਾਲ ਹੀ ਜਿਹੜੇ ਸਬ ਰਜਿਸਟਰਾਰ, tehsildar, ਨਾਇਬ tehsildar 7 ਤਰੀਕ ਤੱਕ ਜਿਨ੍ਹਾਂ ਨੇ ਕੰਮ ਮੁਲਤਵੀ ਕੀਤਾ ਸੀ ਕਿ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਨਾ, ਸਾਡੇ ਤੇ ਕਲੰਕ ਲਾਇਆ ਜਾ ਰਿਹਾ ਹੈ, ਅਸੀਂ ਇਹ ਕਲੰਕ ਨੂੰ ਆਪਣੇ ਮੱਥੇ ਤੇ ਨਹੀਂ ਲਾਉਣਾ ਚਾਹੁੰਦੇ, ਸਰਕਾਰ ਚਾਹੇ ਤਾਂ ਇਹ ਕੰਮ ਕਿਸੇ ਤੋਂ ਵੀ ਕਰਵਾ ਸਕਦੀ ਹੈ, ਔਰ ਇਹ ਗੱਲ ਨਾਲ ਆਖ ਦਿੱਤੀ ਗਈ। ਬੀਤੇ ਦਿਨ ਹੋਈ ਇੱਕ ਵੱਡੀ ਜਿਹੜੀ ਮੀਟਿੰਗ ਹੈ ਜਿਸ ਦੇ ਵਿੱਚ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ, ਜਿਸ ਦੇ ਵਿੱਚ ਡੀਸੀ ਦਫ਼ਤਰ 'ਚ ਕਰਮਚਾਰੀ ਨੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਦੀ ਯੂਨੀਅਨ, ਕਾਨੂੰਗੋ ਯੂਨੀਅਨ ਤੇ ਇਸੇ ਤਰ੍ਹਾਂ ਪਟਵਾਰੀਆਂ ਦੀ ਯੂਨੀਅਨ, ਇਹ ਤਿੰਨ ਚਾਰ ਜਿਹੜੇ ਯੂਨੀਅਨ ਤੇ ਐਸੋਸੀਏਸ਼ਨਸ ਇਕੱਠੀਆਂ ਹੋਈਆਂ, ਜਿਨ੍ਹਾਂ ਨੇ ਬਕਾਇਦਾ ਸਰਕਾਰ ਨੂੰ ਤਾੜਨਾ ਵੀ ਕੀਤੀ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਇੱਕ ਫੈਸਲਾ ਲਿਆ ਸੀ ਕਿ ਚੋਰ ਚੋਰ ਕਹਿ ਕੇ ਸਾਨੂੰ ਬਦਨਾਮ ਕੀਤਾ ਜਾਂਦਾ ਹੈ। ਇੱਥੋਂ ਤੱਕ ਵੀ ਚੇਤਾਵਨੀ ਦਿੱਤੀ ਗਈ ਕਿ ਅਸੀਂ ਵੱਡੇ ਸਿਆਸਤਦਾਨਾਂ ਦੇ ਉਹਨਾਂ ਅਫਸਰਾਂ ਵੱਲੋਂ, ਤੇ ਨਾਲ ਕਿਹਾ ਗਿਆ ਕਿ ਵਿਜੀਲੈਂਸ ਦੇ ਅਧਿਕਾਰੀਆਂ ਦੇ ਬਾਰੇ ਵੀ, ਉਹਨਾਂ ਦੀਆਂ ਜਾਇਦਾਦਾਂ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਕਰਾਂਗੇ। ਤੇ ਨਾਲ ਕਹਿ ਦਿੱਤਾ ਗਿਆ ਕਿ ਅਸੀਂ 7 ਤਰੀਕ ਤੱਕ, ਜਦੋਂ ਤੱਕ ਸਾਡੇ ਅਫਸਰਾਂ ਦੇ ਖਿਲਾਫ ਵਿਜੀਲੈਂਸ ਵੱਲੋਂ ਕੀਤੇ ਗਏ ਪਰਚੇ ਰੱਦ ਨਹੀਂ ਹੁੰਦੇ, ਅਸੀਂ ਇਸੇ ਤਰ੍ਹਾਂ ਸਮੂਹਿਕ ਛੁੱਟੀ ਤੇ ਰਵਾਂਗੇ। ਹਾਲਾਂਕਿ ਰਜਿਸਟਰੀਆਂ ਦਾ ਕੰਮ ਜਿਹੜਾ ਮੁਲਤਵੀ ਕੀਤਾ ਗਿਆ, ਸਸਪੈਂਡ ਕੀਤਾ ਗਿਆ। ਹੁਣ ਇਸ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ ਲਿਖਦੇ ਨੇ ਕਿ tehsildar ਆਪਣੇ ਭ੍ਰਿਸ਼ਟਾਚਾਰੀ ਸਾਥੀਆਂ ਦੇ ਹੱਕ 'ਚ ਹੜਤਾਲ ਕਰ ਰਹੇ ਨੇ, ਪਰ ਸਾਡੀ ਸਰਕਾਰ ਰਿਸ਼ਵਤ ਦੇ ਸਖਤ ਖਿਲਾਫ ਹੈ। ਆਮ ਲੋਕਾਂ ਦੀ ਖੱਜਲ ਖੁਆਰੀ ਰੋਕਣ ਲਈ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਤਾਂ ਕਿ ਲੋਕਾਂ ਦੇ ਕੰਮ ਨਾ ਰੁਕਣ। ਤਹਿਸੀਲਦਾਰਾਂ ਨੂੰ ਸਮੂਹਿਕ ਛੁੱਟੀ ਮੁਬਾਰਕ, ਪਰ ਛੁੱਟੀ ਤੋਂ ਬਾਅਦ ਕਦੋਂ ਜਾਂ ਕਿੱਥੇ ਜੁਆਇਨ ਕਰਵਾਉਣਾ ਹੈ ਇਹ ਲੋਕ ਫੈਸਲਾ ਕਰਨਗੇ। ਮੁੱਖ ਮੰਤਰੀ Bhagwant Mann ਨੇ ਬਕਾਇਦਾ ਆਪਣੇ ਅਫੀਸ਼ੀਅਲ ਜਿਹੜੇ ਨੇ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਉਹਨਾਂ ਉੱਤੇ ਲਿਖ ਦਿੱਤਾ, ਐਕਸ ਪੋਸਟ ਦੇ ਉੱਤੇ ਵੀ ਔਰ ਫੇਸਬੁੱਕ ਦੇ ਉੱਤੇ ਵੀ, ਕਿ ਕਦੋਂ ਤੇ ਕਿੱਥੇ ਜੁਆਇਨ ਕਰਾਉਣਾ ਹੈ ਉਹ ਪੰਜਾਬ ਦੇ ਲੋਕ ਜਿਹੜੇ ਆ ਉਹ ਫੈਸਲਾ ਕਰਨਗੇ। tehsildar ਆਪਣੇ ਭ੍ਰਿਸ਼ਟਾਚਾਰੀ ਸਾਥੀਆਂ ਦੇ ਹੱਕ 'ਚ ਹੜਤਾਲ ਕਰ ਰਹੇ ਨੇ, ਇਹ ਗੱਲ ਆਖ ਦਿੱਤੀ ਹੈ। ਇੱਥੋਂ ਸਾਫ਼ ਤੇ ਸਪਸ਼ਟ ਹੋ ਗਿਆ ਕਿ ਪੰਜਾਬ ਸਰਕਾਰ ਦੀ ਤੇ ਮਾਲ ਮਹਿਕਮੇ ਦੇ ਅਧਿਕਾਰੀਆਂ ਦੀ ਖਾਸ ਕਰਕੇ ਆਪਸੀ ਜਿਹੜਾ ਤਾਲਮੇਲ ਆ ਹੁਣ ਬਣਦਾ ਦਿਖਾਈ ਨਹੀਂ ਦੇ ਰਿਹਾ। ਪਹਿਲਾਂ ਚੇਤਾਵਨੀ ਦਿੱਤੀ ਗਈ, ਸਮੂਹਿਕ ਛੁੱਟੀ ਤੇ ਗਏ, ਫਿਰ ਬੀਤੇ ਦਿਨ ਮੀਟਿੰਗ ਹੁੰਦੀ ਹੈ ਜਿਸ ਵਿੱਚ ਕਿਹਾ ਗਿਆ ਕਿ ਰਜਿਸਟਰੀਆਂ ਦਾ ਕੰਮ ਅਸੀਂ ਨਹੀਂ ਕਰਨਾ, ਸਰਕਾਰ ਚਾਹੇ ਤਾਂ ਕਿਸੇ ਤੋਂ ਕਰਵਾ ਸਕਦੀ ਹੈ, ਤੇ ਸਰਕਾਰ ਨੇ ਉਸੇ ਤਰ੍ਹਾਂ ਕੀਤਾ ਵੀ। ਇਸੇ ਤਰ੍ਹਾਂ ਜਿਹੜੇ revenue department ਦੇ ਅਧਿਕਾਰੀ ਨੇ ਅਨੁਰਾਗ ਵਰਮਾ IAS ਅਫਸਰ, ਉਹਨਾਂ ਦੇ ਵੱਲੋਂ ਬਕਾਇਦਾ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਚਿੱਠੀਆਂ ਕੱਢੀਆਂ ਜਾ ਰਹੀਆਂ ਨੇ ਕਿ ਕੰਮਾਂ ਦੀ ਜਿਹੜੀ ਡਿਊਟੀ ਹੈ ਰਜਿਸਟਰੀ ਦੀ, ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ ਜਿਨ੍ਹਾਂ ਨੇ ਅਪਾਇੰਟਮੈਂਟ ਲਈ ਹੋਈ ਹੈ, ਤਾਂ ਉਸ ਦੇ ਲਈ ਕਿਤੇ ਕਿਤੇ ਕਾਨੂੰਗੋ ਨੂੰ, ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਆਰਡਰ ਕੱਢੇ, ਫਿਰ ਪਟਿਆਲੇ ਤੋਂ ਆਰਡਰ ਆਏ ਸਾਹਮਣੇ। ਇਸੇ ਤਰ੍ਹਾਂ ਹੁਣ ਤਾਂ ਪੂਰੇ ਪੰਜਾਬ ਦੇ ਹੀ ਡਿਪਟੀ ਕਮਿਸ਼ਨਰਾਂ ਨੂੰ ਵੱਖੋ ਵੱਖਰੇ ਅਫਸਰਾਂ ਦੀ ਡਿਊਟੀ ਲਾਉਣੀ ਪੈ ਰਹੀ ਹੈ ਰਜਿਸਟਰੀਆਂ ਦੇ ਕੰਮ ਲਈ, ਕਿਉਂਕਿ ਸਰਕਾਰ ਨੇ ਬੀਤੇ ਦਿਨ ਕੈਬਨਿਟ ਵਿੱਚ ਫੈਸਲਾ ਲਿਆ ਸੀ 31 ਅਗਸਤ ਤੱਕ ਜਿਹੜੀ ਆ ਰਜਿਸਟਰੀਆਂ ਦੀ ਤਾਰੀਖ ਵਧਾ ਦਿੱਤੀ ਗਈ ਸੀ ਕਿ ਲੋਕਾਂ ਦੀ ਹਾਲੇ ਰਜਿਸਟਰੀਆਂ ਦਾ ਕੰਮ ਅਧੂਰਾ ਪਿਆ ਜਾਂ ਪੂਰਾ ਨਹੀਂ ਹੋਇਆ, ਮੁਕੰਮਲ ਨਹੀਂ ਹੋਇਆ। ਤੇ ਹੁਣ ਕਿਤੇ ਨਾ ਕਿਤੇ ਇੱਕ ਟਕਰਾਅ ਪੰਜਾਬ ਦੇ ਮਾਲ ਅਫਸਰਾਂ ਦਾ ਤੇ ਸਰਕਾਰ ਦੇ ਵਿਚਾਲੇ ਵੀ ਵਾਧਾ ਦਿਖਾਈ ਦੇ ਰਿਹਾ। ਮੁੱਖ ਮੰਤਰੀ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਕਿ ਕਦੋਂ ਤੇ ਕਿੱਥੇ ਜੁਆਇਨ ਕਰਾਉਣਾ ਲੋਕ ਫੈਸਲਾ ਕਰਨਗੇ। ਇਸ ਦਾ ਮਤਲਬ ਤਾਂ ਸਾਫ਼ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਅਫਸਰਾਂ ਦੀ ਕੀਤੀ ਹੋਈ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਨੂੰ ਰੱਦ ਕਰ ਦਿੱਤਾ ਹੈ ਜਾਂ ਉਹਨਾਂ ਨੂੰ ਨਹੀਂ ਮੰਨਿਆ, ਕਿਉਂਕਿ ਅਫਸਰਾਂ ਨੇ ਹਾਲੇ ਇੱਕ ਚੇਤਾਵਨੀ ਇਹ ਵੀ ਦਿੱਤੀ ਸੀ ਕਿ ਅਸੀਂ 7 ਤੱਕ ਮੁਲਤਵੀ ਕਰਾਂਗੇ ਔਰ ਸਾਡੇ ਜਿਹੜੇ ਅਫਸਰਾਂ ਦੇ ਖਿਲਾਫ, ਖਾਸ ਕਰਕੇ ਇੱਕ ਕਿੱਸਾ ਜਿੱਥੋਂ ਸ਼ੁਰੂਆਤ ਹੁੰਦੀ ਹੈ, ਉਹ ਫਰਜ਼ੀ ਜਿਸ ਨੂੰ ਰਜਿਸਟਰੀ ਦੇ ਮਾਮਲੇ ਵਿੱਚ ਸਬ ਰਜਿਸਟਰਾਰ ਕਮ tehsildar ਜਗਸੀਰ ਸਿੰਘ ਸਰਾਂ ਦਾ ਨਾਮ ਆ ਰਿਹਾ ਹੈ, ਇੱਕ sukhcharan singh channi ਜਿਹੜੇ ਕਿ ਉਸੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹਨਾਂ ਦੋਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੀ ਮੀਟਿੰਗ ਹੋਈ ਸੀ ਜਿਸ ਵਿੱਚ ਕਿਹਾ ਗਿਆ ਸੀ ਕਿ ਜਗਸੀਰ ਸਿੰਘ ਸਰਾਂ ਤੇ 8 ਹੋਰਾਂ ਖਿਲਾਫ ਦਰਜ ਕੀਤੇ ਕੇਸ ਤੋਂ ਬਾਅਦ ਸੂਬੇ ਭਰ ਦੇ ਸਬ ਰਜਿਸਟਰਾਰਾਂ ਵੱਲੋਂ ਜ਼ਮੀਨ ਜਾਇਦਾਦਾਂ ਦੀਆਂ ਰਜਿਸਟਰੀਆਂ ਦਾ ਕੰਮ ਸ਼ੁੱਕਰਵਾਰ ਤੱਕ ਠੱਪ ਕਰ ਦਿੱਤਾ ਗਿਆ। ਫੈਸਲਾ ਲਿਆ ਗਿਆ। ਸੂਬਾ ਪੱਧਰੀ ਮੀਟਿੰਗ ਤੋਂ ਬਾਅਦ ਜਿਹੜੇ ਨੇ ਮਾਲ ਅਧਿਕਾਰੀ, ਪਟਵਾਰੀ, ਕਾਨੂੰਗੋ ਤੇ ਡਿਪਟੀ ਕਮਿਸ਼ਨਰ, ਮੁਲਾਜ਼ਮ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਵੀ ਕਿਹਾ ਗਿਆ ਸੀ, ਜਿਹੜੇ ਕਿ ਪ੍ਰਧਾਨ ਨੇ ਲక్ష్ਮਣ ਸਿੰਘ, ਉਹਨਾਂ ਨੇ ਦੱਸਿਆ ਕਿ ਵਿਜੀਲੈਂਸ ਵੱਲੋਂ ਆਏ ਦਿਨ ਮਾਲ ਅਧਿਕਾਰੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਨੂੰ ਜਥੇਬੰਦੀ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਹੁਣ ਇੱਕ ਜਿਹੜਾ ਕਿ ਸਬ ਰਜਿਸਟਰਾਰ ਕਮ tehsildar ਹੈ ਜਗਸੀਰ ਸਿੰਘ ਸਰਾਂ, ਜਿਸ ਨੇ ਇਹ ਕਿਹਾ ਗਿਆ ਉਹਨਾਂ ਦੀ ਜਥੇਬੰਦੀ ਵੱਲੋਂ ਕਿ ਉਹਨਾਂ ਨੇ ਤਾਂ ਇੱਕ ਮਸਲੇ 'ਚ ਸ਼ਿਕਾਇਤ ਦਿੱਤੀ ਸੀ, ਉਲਟਾ ਉਹਨਾਂ ਤੇ ਕੇਸ ਬਣ ਗਿਆ। ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਹੜਤਾਲੀ ਅਧਿਕਾਰੀ ਨੇ ਉਹਨਾਂ ਨੂੰ ਸਮੂਹਿਕ ਛੁੱਟੀ ਤੇ ਜਾਣ ਦਾ ਜਿਹੜੀ ਮੁਬਾਰਕ ਹੋਵੇ, ਪਰ ਉਹਨਾਂ ਨੂੰ ਕਦੋਂ ਤੇ ਕਿੱਥੇ ਜੁਆਇਨ ਕਰਾਉਣਾ ਹੁਣ ਲੋਕ ਫੈਸਲਾ ਕਰਨਗੇ। ਸਿੱਧੀ ਜਿਹੜੀ ਚੇਤਾਵਨੀ ਆ ਗਈ ਹੈ। ਦੇਖਦੇ ਹਾਂ ਹੁਣ ਮਾਲ ਮਹਿਕਮੇ ਦੇ ਅਧਿਕਾਰੀ ਤੇ ਹੋਰ ਕਰਮਚਾਰੀ ਯੂਨੀਅਨਾਂ ਜਿਹੜੀਆਂ ਨੇ ਉਹ ਕੀ ਫੈਸਲਾ ਲੈਂਦੀਆਂ ਨੇ। ਜਦ ਤੱਕ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।